ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਥਕਾਵਟ ਦੇ ਤਿੰਨ ਮੁੱਖ ਕਾਰਨ ਕਿਹੜੇ ਆ। ਅੱਜ ਅਸੀਂ ਸਰੀਰ ਦੀ ਬਾਹਰੀ ਥਕਾਵਟ ਦੀ ਗੱਲ ਨਹੀਂ ਕਰ ਰਹੇ, ਅਸੀਂ ਸਰੀਰ ਦੀ ਅੰਦਰੂਨੀ ਥਕਾਵਟ ਦੀ ਗੱਲ ਕਰ ਰਹੇ ਹਾਂ ਕਿ ਵਿਅਕਤੀ ਥੱਕਿਆ ਟੁੱਟਿਆ ਨਜ਼ਰ ਜਦੋਂ ਆਉਂਦਾ ਨਾ, ਪੂਰੀ ਤਰ੍ਹਾਂ ਕਮਜ਼ੋਰ ਆਉਂਦਾ, ਤੇ ਉਹਦੇ ਮੁੱਖ ਤਿੰਨ ਕਾਰਨ ਜਿਹੜੇ ਆ ਨਾ, ਉਹ ਕਿਹੜੇ ਕਿਹੜੇ ਆ, ਆਜੋ ਆਪਾਂ ਉਹਦੇ ਬਾਰੇ ਗੱਲ ਕਰੀਏ। ਸਭ ਤੋਂ ਪਹਿਲੇ ਨੰਬਰ ਤੇ ਆ ਜੀ ਪੈਸਾ। ਤੁਸੀਂ ਸਾਰੇ ਜਾਣਦੇ ਹੋ ਕਿ ਪੈਸਾ ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰਦਾ ਆ, ਤੇ ਜਦੋਂ ਫਿਰ ਕਿਸੇ ਵਿਅਕਤੀ ਦੀ ਜੇਬ ਵਿੱਚ ਪੈਸਾ ਨਾ ਨਾ ਹੋਵੇ ਤਾਂ ਉਹਨੂੰ ਆਪਣੀ ਜੇਬ ਹੀ ਬਹੁਤ ਭਾਰੀ ਨਜ਼ਰ ਆਉਂਦੀ ਆ, ਭਾਰੀ ਲੱਗਦੀ ਆ, ਕਿਉਂਕਿ ਖਾਲੀ ਜੇਬ ਦਾ ਵਜ਼ਨ ਬਹੁਤ ਭਾਰਾ ਹੁੰਦਾ। ਇਹ ਉਹ ਵਿਅਕਤੀ ਜਾਣ ਸਕਦਾ, ਉਹ ਮਹਿਸੂਸ ਕਰ ਸਕਦਾ ਜਿਹੜਾ ਇਹ ਸਮਾਂ ਹੰਢਾਉਂਦਾ ਆ। ਉਹ ਕਹਿੰਦੇ ਆ ਨਾ ਕਿ ਆਪਣੀ ਜੇਬ ਵੇਖ ਕੇ ਹੀ ਪਤਾ ਲੱਗ ਜਾਂਦਾ ਕਿ ਬਾਜ਼ਾਰ 'ਚ ਮੈਂ ਕਿੱਥੋਂ ਤੱਕ ਜਾਣਾ ਹੈ, ਕਿੰਨਾ ਅੱਗੇ ਜਾਣਾ ਆ। ਅਤੇ ਜਿਹੜੀ ਖਾਲੀ ਜੇਬ ਹੁੰਦੀ ਆ ਨਾ, ਉਹਦਾ ਵਜ਼ਨ ਇੰਨਾ ਭਾਰਾ ਹੁੰਦਾ ਕਿ ਵਿਅਕਤੀ ਕੋਲ ਇੱਕ ਕਦਮ ਨਹੀਂ ਤੁਰਿਆ ਜਾਂਦਾ, ਅਤੇ ਫਿਰ ਉਹ ਵਿਅਕਤੀ ਥੱਕਿਆ ਟੁੱਟਿਆ ਮਹਿਸੂਸ ਕਰਦਾ ਆਪਣੇ ਅੰਦਰੋਂ, ਕਿਉਂਕਿ ਇਹਦੇ ਵਿੱਚ ਵੀ ਇੱਕ ਐਨਰਜੀ ਹੁੰਦੀ ਆ। ਜਦੋਂ ਬੰਦੇ ਦੀ ਜੇਬ ਵਿੱਚ ਪੈਸਾ ਹੁੰਦਾ ਨਾ, ਤਾਂ ਉਹਦੇ ਕੋਲ ਵੀ ਇੱਕ ਐਨਰਜੀ ਹੁੰਦੀ ਆ ਜਿਹੜੀ ਕਿ ਉਹਨੂੰ ਖਿਲਿਆ ਖਿਲਿਆ ਰੱਖਦੀ ਆ। ਬੇਸ਼ੱਕ ਪੈਸਾ ਜਿਹੜਾ ਉਹ ਜ਼ਰੂਰਤਾਂ ਜਿੰਨਾ ਹਰ ਇਨਸਾਨ ਕੋਲ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਬਿਨਾਂ ਵੀ ਗੁਜ਼ਾਰਾ ਨਹੀਂ, ਇਹਦੇ ਬਿਨਾਂ ਵੀ ਜ਼ਿੰਦਗੀ ਜਿਹੜੀ ਚੱਲਣੀ ਉਹ ਬਹੁਤ ਔਖੀ ਹੋ ਜਾਂਦੀ ਆ। ਇਸ ਕਰਕੇ ਸਭ ਤੋਂ ਨੰਬਰ ਇੱਕ 'ਤੇ ਵਿਅਕਤੀ ਦੀ ਥਕਾਵਟ ਦਾ ਮੁੱਖ ਕਾਰਨ ਪੈਸਾ ਨਾ ਹੋਣਾ ਆ। ਨੰਬਰ ਦੋ 'ਤੇ ਆ ਜੀ ਹੌਸਲਾ। ਜਦੋਂ ਕਿਸੇ ਵਿਅਕਤੀ ਦਾ ਹੌਸਲਾ ਟੁੱਟ ਜਾਂਦਾ ਆ ਨਾ, ਤਾਂ ਉਹ ਵੀ ਆਪਣੇ ਆਪ ਨੂੰ ਕਮਜ਼ੋਰ ਅਤੇ ਥੱਕਿਆ ਹੋਇਆ ਮਹਿਸੂਸ ਕਰਦਾ। ਹੁਣ ਕੋਈ ਬਹੁਤ ਹੀ ਕਮਜ਼ੋਰ ਵਿਅਕਤੀ ਬੈਠਾ ਨਾ, ਅਤੇ ਉਹਨੂੰ ਕੋਈ ਆ ਕੇ ਦੋ ਚਾਰ ਇਹੋ ਜਿਹੀਆਂ ਗੱਲਾਂ ਕਰ ਦੇਵੇ ਨਾ ਜਿਹਦੇ ਨਾਲ ਉਹਦੀ ਕਮਜ਼ੋਰੀ ਦੂਰ ਹੋ ਜਾਵੇ, ਉਹਦੇ 'ਚ ਹੌਸਲਾ ਪੈਦਾ ਹੋ ਜਾਂਦਾ, ਐਨਰਜੀ ਆ ਜਾਂਦੀ ਆ, ਤਾਂ ਉਹ ਫਿਰ ਐਂ ਖੜ੍ਹਾ ਹੋ ਜਾਂਦਾ ਉੱਠ ਕੇ ਕਿ ਨਹੀਂ, ਮੈਂ ਆਹ ਕੰਮ ਕਰ ਸਕਦਾ ਹਾਂ। ਕਿਉਂਕਿ ਕੁਝ ਸ਼ਬਦ ਹੀ ਇਹੋ ਜਿਹੇ ਹੁੰਦੇ ਜਿਹੜੇ ਵਿਅਕਤੀ 'ਚ ਐਨਰਜੀ ਭਰ ਦਿੰਦੇ ਆ, ਜਿਹੜੇ ਵਿਅਕਤੀ ਦੇ ਵਿੱਚ ਹੌਸਲਾ ਭਰ ਦਿੰਦੇ ਆ। ਹੁਣ ਤੁਸੀਂ ਆਪਾਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰਦੇ, ਕੋਈ ਪੇਸ਼ੈਂਟ ਆ, ਜੇ ਉਹਦੇ ਕੋਲ ਆ ਕੇ ਕਿਹਾ ਜਾਵੇ ਕਿ ਨਹੀਂ, ਤੈਨੂੰ ਤਾਂ ਬੜੀ ਵੱਡੀ ਬਿਮਾਰੀ ਲੱਗ ਗਈ ਭਾਈ, ਤੂੰ ਕਿੱਦਾਂ ਬਚੇਗਾ, ਤਾਂ ਉਹ ਵਿਅਕਤੀ ਦਾ ਹੌਸਲਾ ਟੁੱਟਦਾ ਜਾਂਦਾ, ਟੁੱਟਦਾ ਜਾਂਦਾ। ਅਤੇ ਜੇ ਉਹਨੂੰ ਆ ਕੇ ਡਾਕਟਰ ਹੀ ਇਹ ਗੱਲ ਕਹਿ ਦੇ, ਇਹ ਤਾਂ ਇੱਕ ਨੋਰਮਲ ਗੱਲ ਆ, ਕੋਈ ਇਹੋ ਜਿਹੀ ਗੱਲ ਨਹੀਂ, ਤੁਸੀਂ ਬਿਲਕੁਲ ਠੀਕ ਠਾਕ ਹੋ, ਤੰਦਰੁਸਤ ਹੋ, ਤਾਂ ਉਹਦੇ ਅੰਦਰ ਇਹੋ ਜਿਹੀ ਐਨਰਜੀ ਪੈਦਾ ਹੋਣੀ, ਹੌਸਲਾ ਬਣ ਜਾਣਾ ਅਤੇ ਉਹ ਠੀਕ ਹੋ ਜਾਣਾ। ਕਿਉਂਕਿ ਵਿਅਕਤੀ ਦੇ ਅੰਦਰ ਹੌਸਲਾ ਹੋਣਾ ਵੀ ਬਹੁਤ ਜ਼ਰੂਰੀ ਆ, ਹਿੰਮਤ ਕਰਨੀ ਵੀ ਬਹੁਤ ਜ਼ਰੂਰੀ ਆ। ਅਤੇ ਜਦੋਂ ਫਿਰ ਕਿਸੇ ਦਾ ਹੌਸਲਾ ਟੁੱਟ ਜਾਂਦਾ ਨਾ, ਤਾਂ ਉਹ ਵਿਅਕਤੀ ਵੀ ਥੱਕਿਆ ਟੁੱਟਿਆ ਕਮਜ਼ੋਰ ਨਜ਼ਰ ਆਉਂਦਾ ਆ, ਉਹ ਫਿਰ ਤੁਰ ਨਹੀਂ ਸਕਦਾ ਇੱਕ ਕਦਮ ਵੀ ਜਦੋਂ ਉਹਦਾ ਹੌਸਲਾ ਟੁੱਟ ਜਾਂਦਾ। ਨੰਬਰ ਤਿੰਨ 'ਤੇ ਆ ਜੀ ਪਿਆਰ।
ਪਿਆਰ ਉਹ ਤਾਕਤ ਆ ਜਿਹੜੀ ਵਿਅਕਤੀ ਨੂੰ ਮੁਸ਼ਕਲ ਤੋਂ ਮੁਸ਼ਕਲ ਕੰਮ ਕਰਨ ਲਈ ਵੀ ਖੜ੍ਹਾ ਕਰ ਦਿੰਦੀ ਆ। ਹੁਣ ਆਪਾਂ ਜੇ ਗੱਲ ਕਰੀਏ ਘਰ ਵਿੱਚ ਕੰਮ ਕਰਦੀ ਔਰਤ ਦੀ, ਤਾਂ ਜੇਕਰ ਔਰਤ ਨਾਲ ਸਾਰੇ ਪਿਆਰ ਕਰਦੇ ਹੋਣਗੇ ਨਾ, ਤਾਂ ਉਹ ਭੱਜ ਭੱਜ ਕੰਮ ਕਰਦੀ, ਕਦੇ ਨਹੀਂ ਥੱਕਦੀ। ਉਹਦਾ ਪਤੀ, ਉਹਦਾ ਸਹੁਰਾ ਪਰਿਵਾਰ ਉਹਨੂੰ ਇੱਜ਼ਤ, ਮਾਣ, ਰਿਸਪੈਕਟ, ਪਿਆਰ ਦਿੰਦਾ ਹੋਏਗਾ ਨਾ, ਤਾਂ ਉਹ ਭੱਜ ਭੱਜ ਸਾਰਿਆਂ ਦੇ ਕੰਮ ਕਰੇਗੀ, ਉਹ ਕਦੀ ਥਕਾਵਟ ਮਹਿਸੂਸ ਨਹੀਂ ਕਰੇਗੀ। ਅਤੇ ਜੇ ਉਹਨੂੰ ਘਰ ਵਿੱਚ ਪਿਆਰ ਹੀ ਨਹੀਂ ਮਿਲ ਰਿਹਾ, ਉਹਦੇ ਪਤੀ ਦਾ ਪਿਆਰ ਨਹੀਂ ਮਿਲ ਰਿਹਾ, ਉਹਨੂੰ ਘਰ ਦੇ ਬਾਕੀ ਮੈਂਬਰਾਂ ਦਾ ਪਰ ਪਿਆਰ ਨਹੀਂ ਮਿਲ ਰਿਹਾ ਨਾ, ਤਾਂ ਉਹ ਬੇਸ਼ੱਕ ਘਰ ਦੇ ਕੰਮ ਤਾਂ ਕਰੇਗੀ, ਪਰ ਆਪਣਾ ਫਰਜ਼ ਸਮਝ ਕੇ ਕਰੇਗੀ। ਫਿਰ ਉਹਨਾਂ ਕੰਮਾਂ ਕਰਨ ਵਿੱਚ ਉਹਦਾ ਕੋਈ ਇੰਟਰਸਟ, ਕੋਈ ਪਿਆਰ ਨਹੀਂ ਹੋਵੇਗਾ, ਸਿਰਫ ਅਤੇ ਸਿਰਫ ਇੱਕ ਫਰਜ਼ ਹੋਣਗੇ। ਅਤੇ ਪਿਆਰ ਵਿੱਚ ਇੰਨੀ ਵੱਡੀ ਤਾਕਤ ਹੁੰਦੀ ਹੈ ਕਿ ਕਿਤੇ ਮਾੜਾ ਟਾਈਮ ਆ ਜਾਏ ਨਾ, ਪੈਸਾ ਨਾ ਹੋਵੇ, ਤਾਂ ਵੀ ਔਰਤ ਆਪਣੇ ਮਰਦ ਦੇ ਨਾਲ ਰਲ ਕੇ ਗੁਜ਼ਾਰਾ ਕਰ ਲੈਂਦੀ ਆ। ਆ ਉਹ ਟਾਈਮ ਜਿਹੜਾ ਉਹ ਲੰਘਾਇਆ ਜਾਂਦਾ ਇੱਕ ਪਿਆਰ ਦੇ ਸਿਰ 'ਤੇ। ਪਿਆਰ ਵਿੱਚ ਇੰਨੀ ਵੱਡੀ ਤਾਕਤ ਹੁੰਦੀ ਆ। ਅਤੇ ਜੇਕਰ ਕਿਸੇ ਵਿਅਕਤੀ ਕੋਲ ਪਿਆਰ ਨਾਂ ਦੀ ਚੀਜ਼ ਨਹੀਂ ਨਾ ਹੈਗੀ, ਉਹਨੂੰ ਪਿਆਰ ਨਹੀਂ ਮਿਲ ਰਿਹਾ, ਸਤਿਕਾਰ ਨਹੀਂ ਮਿਲ ਰਿਹਾ, ਅਤੇ ਫਿਰ ਉਹ ਵਿਅਕਤੀ ਵੀ ਥੱਕਿਆ ਟੁੱਟਿਆ ਕਮਜ਼ੋਰ ਨਜ਼ਰ ਆਉਂਦਾ ਅਤੇ ਇਕੱਲਾ ਰਹਿਣਾ ਸ਼ੁਰੂ ਕਰ ਦਿੰਦਾ। ਭਾਵੇਂ ਔਰਤ ਹੋਵੇ, ਭਾਵੇਂ ਮਰਦ ਹੋਵੇ ਅਤੇ ਭਾਵੇਂ ਬੱਚਾ ਹੀ ਹੋਵੇ, ਜਦੋਂ ਉਹਨੂੰ ਘਰ ਵਿੱਚੋਂ ਪਿਆਰ ਨਹੀਂ ਨਾ ਮਿਲਦਾ, ਤਾਂ ਫਿਰ ਉਹ ਇਕੱਲਾ ਇਕੱਲਾ ਰਹਿਣ ਲੱਗ ਜਾਂਦਾ, ਉਹਨੂੰ ਫਿਰ ਕੋਈ ਚੰਗਾ ਨਹੀਂ ਲੱਗਦਾ। ਅਤੇ ਫਿਰ ਉਹ ਭਾਵੇਂ ਕਿੰਨਾ ਵੀ ਜਵਾਨ ਹੋਵੇ ਹਾਂ, ਅਤੇ ਉਹ ਫਿਰ ਵਿਅਕਤੀ ਕਮਜ਼ੋਰ ਨਜ਼ਰ ਆਉਂਦਾ, ਥੱਕਿਆ ਨਜ਼ਰ ਆਉਂਦਾ। ਇਹ ਅਸੀਂ ਜੋ ਗੱਲਾਂ ਕੀਤੀਆਂ, ਅੰਦਰੂਨੀ ਕਮਜ਼ੋਰੀ ਦੀਆਂ ਗੱਲਾਂ ਕੀਤੀਆਂ, ਅੰਦਰੂਨੀ ਥਕਾਵਟ ਦੀਆਂ ਗੱਲਾਂ ਕੀਤੀਆਂ, ਜਿਨ੍ਹਾਂ ਨੂੰ ਕਿ ਜਦੋਂ ਕਿਸੇ ਵਿਅਕਤੀ ਵਿੱਚ ਇਹ ਕਮਜ਼ੋਰੀ ਆਉਂਦੀ ਆ ਨਾ, ਤਾਂ ਉਦੋਂ ਫਿਰ ਵਿਅਕਤੀ ਇੱਕ ਕਦਮ ਵੀ ਨਹੀਂ ਚੱਲ ਸਕਦਾ, ਫਿਰ ਉਹ ਡਿੱਗਿਆ ਡਿੱਗਿਆ ਰਹਿੰਦਾ, ਥੱਕਿਆ ਥੱਕਿਆ ਰਹਿੰਦਾ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਖੁਸ਼ ਰਹੋ।